ਸੁਖਬੀਰ ਬਾਦਲ ਹੁਣਾਂ ਨੇ ਉਹ ਜਿੱਥੇ ਉਹ ਬੋਲੇ ਆ, ਉਹਦੇ ਵਿੱਚ ਉਹਨਾਂ ਨੇ ਇੱਕ ਹੋਰ ਵੀ ਗੱਲ ਕਹੀ ਹੈ ਕਿ ਮਨਪ੍ਰੀਤ ਇਆਲੀ ਅਕਾਲੀ ਦਲ ਦਾ ਗੱਦਾਰ ਹੈ। ਉਹਦੇ 'ਚ ਹੋਰ ਗੱਲਾਂ ਵੀ ਕਹੀਆਂ। ਉਹ ਗੱਲ ਇਹ ਵੀ ਕਹੀ ਗਈ ਹੈ ਕਿ ਜਿਹੜਾ ਮਨਪ੍ਰੀਤ ਨੇ ਜਿੱਥੇ ਤੱਕ ਪਹੁੰਚਿਆ ਨਾ, ਜਿੱਥੇ ਤੱਕ ਉਹ ਉਹ ਮੈਂ ਪਹੁੰਚਾਇਆ, ਤਾਂ ਮੈਂ ਬੋਲਦੀ ਪਹੁੰਚਾਉਣ ਵਾਲਾ ਤਾਂ ਰੱਬ ਹੁੰਦਾ ਹੈ, ਤੁਸੀਂ ਤਾਂ ਕੁਛ ਨਹੀਂ ਤੁਸੀਂ ਸਮਝਦੇ ਹੋ। That's up to you. ਮੈਂ ਉਹਨੂੰ ਉੱਥੇ ਤੱਕ ਪਹੁੰਚਾਇਆ। ਅਗਲੀ ਗੱਲ, ਜਿਹੜੀਆਂ ਉਹਨੇ ਪਲੇਗਰਾਊਂਡਾਂ ਬਣਾਈਆਂ ਨੇ, ਇਆਲੀ ਨੇ ਆਪਦੇ ਏਰੀਏ 'ਚ ਕੰਮ ਕੀਤਾ। ਪਲੇਗਰਾਊਂਡ ਮੈਂ ਆਪ ਵੀ ਦੇਖ ਕੇ ਆਇਆ, ਕਈ ਥਾਵਾਂ ਤੇ ਬਣਾਈਆਂ ਔਰ ਸੋਹਣੀਆਂ ਪਲੇਗਰਾਊਂਡ। ਉਹਦੇ ਉਹ ਤਾਂ ਮੈਂ ਬਣਵਾਈਆਂ, ਕ੍ਰੈਡਿਟ ਸਾਰਾ ਉਹ ਲੈ ਗਿਆ। ਠੀਕ ਹੈ ਬਾਦਲ ਸਾਹਿਬ, ਤੁਹਾਡੀ ਗੱਲ ਮੰਨ ਲਈ, ਤੁਸੀਂ ਬਣਵਾਈਆਂ ਨੇ, ਕ੍ਰੈਡਿਟ ਉਹ ਲੈ ਗਿਆ, ਬਾਕੀ ਪੰਜਾਬ 'ਚ ਨਹੀਂ ਬਣੀਆਂ। ਤੁਹਾਡੀ ਆਪਦੀ ਕੰਸਟੀਚੁਐਂਸੀ 'ਚ ਉਨੀਆਂ ਨਹੀਂ ਬਣੀਆਂ ਜਿੰਨੀਆਂ ਇਹਨਾਂ ਇੱਥੇ ਇਹਨੇ ਬਣਾਈਆਂ। ਉੱਥੇ ਬਣਾ ਲੈਂਦੇ, ਬਾਕੀ ਪੰਜਾਬ 'ਚ ਬਣਾ ਲੈਂਦੇ, ਇਹ ਕਿਉਂ ਤਕਲੀਫ ਦਿੰਦੀਆਂ ਨੇ? ਕਿਉਂਕਿ ਮਨਪ੍ਰੀਤ ਇਆਲੀ ਉਹ ਸੱਤ ਮੈਂਬਰੀ ਕਮੇਟੀ ਦਾ ਮੈਂਬਰ।